ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਪ੍ਰਾਈਸ ਨੇਗੇ ਜਿਹੜੇ ਨਾਲ ਹੁੰਦੇ ਮੈਂਸ਼ਨ ਕੀਤੇ ਹੋਏ ਨੇਗੇ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਹੀ ਜ਼ਿਆਦਾ ਸੋਹਣਾ, ਜਿਸ ਤਰ੍ਹਾਂ ਆਪਾਂ ਪਹਿਲਾਂ ਫੈਬਰਿਕ ਲੈ ਕੇ ਆਏ ਸੀਗੇ ਗਲਾਸ ਫੈਬਰਿਕ, ਉਸ ਤੋਂ ਵੀ ਥੋੜੇ ਜਿਹੇ ਹਾਈ ਕੁਆਲਿਟੀ ਦੇ ਸੂਟ ਨੇਗੇ। ਕੁਆਲਿਟੀ ਉਹਨਾਂ ਨਾਲੋਂ ਵੀ ਵਧੀਆ ਹੈ ਸੂਟਾਂ ਦੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਆਰਡਰ ਹੈ ਪਲੀਜ਼ ਆਪਣਾ ਫਾਸਟਲੀ ਕਰ ਦਿਓ, ਬਹੁਤ ਲਿਮਟਿਡ ਜਿਹਾ ਸਟਾਕ ਹੈਗਾ। ਕੁਝ ਕੁ ਸੂਟ ਮੈਂ ਤੁਹਾਨੂੰ ਦਿਖਾਉਂਗੀ ਚੈੱਕ ਬਰਬਰੀ ਦੇ ਵਿੱਚ, ਤੇ ਬਹੁਤ ਜ਼ਿਆਦਾ ਸੋਹਣੇ ਨੇ ਇਹ ਵੀ ਸੂਟ, ਬਹੁਤ ਸੌਫਟ ਕਾਟਨ ਹੈ। ਤੇ ਇਹਨੂੰ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਤਾਂ ਲਗਵਾ ਸਕਦੇ ਹੋ, ਜੇ ਤੁਸੀਂ ਨਹੀਂ ਲਗਵਾਉਣਾ ਚਾਹੁੰਦੇ ਤਾਂ ਨਹੀਂ, ਜੇ ਤੁਸੀਂ ਨਹੀਂ ਲਗਵਾਉਣਾ ਚਾਹੁੰਦੇ ਤਾਂ ਤੁਸੀਂ ਨਾ ਲਗਵਾਓ। ਜਿਸ ਤਰ੍ਹਾਂ ਵੀ ਤੁਹਾਡੀ ਆਪਣੀ ਚੋਇਸ ਹੈਗੀ, ਉਸ ਤਰ੍ਹਾਂ ਤੁਸੀਂ ਇਹ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਪ੍ਰਾਈਸ ਇਹਨਾਂ ਦਾ ਰਹੇਗਾ ਜੀ ਸਾਢੇ ਪੱਚੀ ਸੌ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ, ਤੁਹਾਨੂੰ ਬਾਜ਼ਾਰਾਂ ਦੇ ਵਿੱਚੋਂ ਕਾਪੀ ਮਿਲ ਜੂਗੀ ਹਨਾ, ਤੇ ਆਪਾਂ ਉਹ ਕਹਿ ਨਹੀਂ ਸਕਦੇ ਹੈਗੇ, ਪਰ ਵੀ ਜਿਹੜੀ ਇਹ ਬਰਬਰੀ ਹੈਗੀ ਇਹ ਬਹੁਤ ਜ਼ਿਆਦਾ ਸੌਫਟ ਹੈ, ਕਾਟਨ ਦੀ ਤਰ੍ਹਾਂ ਹੈਗੀ। ਇੱਕ ਬਰਬਰੀ ਹੁੰਦੀ ਹੈ ਨੈਟ ਦੀ ਤਰ੍ਹਾਂ, ਇਹ ਵਾਲੀ ਹੈ ਜਿਹੜੀ ਕਾਟਨ ਦੀ ਤਰ੍ਹਾਂ ਹੈਗੀ, ਜਿੱਦਾਂ ਕਿ ਕਾਟਨ ਸਿਲਕ ਦੇ ਆਪਾਂ ਸੂਟ ਨੇਗੇ ਸੇਲ ਕਰਦੇ ਹੈਗੇ, ਉਸ ਤਰ੍ਹਾਂ ਦੀ ਇਹ ਬਰਬਰੀ ਹੈਗੀ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਸੌਫਟ ਤੇ ਬਹੁਤ ਲਾਈਟ weight stuff ਹੈਗਾ, ਪਿਓਰ ਬਰਬਰੀ ਦੇ ਵਿੱਚ ਸੂਟ ਨੇਗੇ। ਸਾਢੇ ਪੱਚੀ ਸੌ ਇਹਨਾਂ ਦਾ ਪ੍ਰਾਈਸ ਹੈਗਾ। ਇਹਦੇ ਵਿੱਚ ਆਪਾਂ ਨੂੰ ਇੱਕ ਪ੍ਰਿੰਟ ਇਹ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋਵੋਗੇ, ਇੱਕ ਇਹ ਵਾਲਾ ਪ੍ਰਿੰਟ ਹੈ। ਇਹਦੇ ਨਾਲ ਮੈਂ ਤੁਹਾਨੂੰ ਕੱਲ ਵੀ ਸ਼ੋਅ ਕੀਤੇ ਸੀਗੇ ਦੁਪੱਟੇ ਹਨਾ, ਇਹ ਵਾਲੇ ਬਰਬਰੀ ਦੇ, ਤੁਸੀਂ ਇਹ ਵਾਲੇ ਵੀ ਮਤਲਬ ਦੁਪੱਟੇ ਲਗਾ ਸਕਦੇ ਹੋਗੇ। ਸੇਮ ਸਟੱਫ ਹੈਗਾ, ਬਹੁਤ ਸੌਫਟ ਹੈਗੀ ਇਹ ਵਾਲੀ ਬਰਬਰੀ। ਤੇ ਕੱਲ ਆਪਾਂ ਸੂਟ ਪਾਏ ਸੀਗੇ ਬਰਬਰੀ ਦੇ, ਉਹ ਆਪਣੇ ਹੋ ਚੁੱਕੇ ਨੇ ਜੀ ਸੋਲਡ, ਸਿਰਫ ਇੱਕ ਸੂਟ ਅਵੇਲੇਬਲ ਹੈ ਉਹਦੇ ਵਿੱਚੋਂ। ਜੇ ਕਿਸੇ ਭੈਣ ਨੇ ਲੈਣਾ ਤਾਂ ਆਪਣਾ ਆਰਡਰ ਹੈਗਾ ਜਿਹੜਾ ਕਰ ਸਕਦੇ ਨੇਗੇ। ਤੇ ਨੈਕਸਟ ਸੂਟ ਇਹਦੇ ਵਿੱਚ ਹੈਗਾ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਵੀ ਮਜੈਂਟਾ, ਤੇ ਸਟੱਫ ਦੀ ਕੁਆਲਿਟੀ ਬਹੁਤ ਜ਼ਿਆਦਾ ਫਾਈਨ ਹੈ। ਤੇ ਲਾਈਨਿੰਗ ਤਾਂ ਤੁਸੀਂ ਲਗਵਾ ਹੀ ਲਿਓ, ਚਾਹੇ ਅੰਡਰ ਸ਼ਰਟ ਵਾਂਗੂ ਲਗਵਾ ਲਿਓ, ਬਹੁਤ ਜ਼ਿਆਦਾ ਫਾਈਨ ਹੈਗੀ ਕੁਆਲਿਟੀ ਇਹਦੀ। ਸਾਢੇ ਪੱਚੀ ਸੌ ਇਹਦਾ ਪ੍ਰਾਈਸ ਰਹੇਗਾ। ਲਓ ਜੀ, ਫਿਰ ਤਿੰਨ ਕਲਰ ਨੇ ਇਹਦੇ ਵਿੱਚ, ਤਿੰਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋਗੇ। ਕਾਫੀ ਭੈਣਾਂ ਕਹਿ ਦਿੰਦੀਆਂ ਨੇ ਵੀ ਤੁਸੀਂ ਆਪਣੀ ਮਰਜ਼ੀ ਨਾਲ ਦੱਸੋ ਹਨਾ। ਮੈਨੂੰ ਦੇਖੋ ਐਵੇਂ ਕਹਾਂ, ਅਸੀਂ ਸਟਾਕ ਲੈ ਕੇ ਆਉਂਦੇ ਹਾਂ, ਕਲਰ ਬਹੁਤ ਮਤਲਬ ਸੋਚ ਸਮਝ ਕੇ ਲੈ ਕੇ ਆਉਂਦੇ ਹੈਗੇ। ਇਹਦੇ ਵਿੱਚ ਕਲਰ ਹੋਰ ਵੀ ਸੀਗੇ ਪਰ ਸਾਨੂੰ ਨਹੀਂ ਪਸੰਦ ਆਏ ਹੈਗੇ ਹਨਾ, ਜਿਹੜੇ ਸਾਨੂੰ ਵਧੀਆ ਲੱਗੇ ਅਸੀਂ ਉਹੀ ਲੈ ਕੇ ਆਏ ਆਂਗੇ। ਤੇ ਬਹੁਤ ਸੋਹਣੀ ਬਰਬਰੀ ਆ, ਤੁਸੀਂ ਘਰੇ ਮੰਗਾਓਗੇ ਇਹ ਵਾਲਾ ਸਟੱਫ, ਤੁਸੀਂ ਆਪਣੇ ਆਪ ਕਹਿਣਾ ਵੀ ਹਾਂ ਵੀ ਬਹੁਤ ਗੁੱਡ ਕੁਆਲਿਟੀ ਦਾ ਸਟੱਫ ਆਇਆ ਗਾ ਸਾਡੇ ਕੋਲੇ। ਤੇ ਇਸ ਤਰ੍ਹਾਂ ਇਹਦੇ ਨਾਲ ਦੁਪੱਟਾ ਤੁਸੀਂ ਟਾਈ ਐਂਡ ਡਾਈ ਕਰਾ ਲਓ, ਪਲੇਨ ਰਖਵਾ ਲਓ, ਜਿੱਦਾਂ ਮਰਜ਼ੀ ਤੁਸੀਂ ਰਖਵਾਉਣਾ ਚਾਹੁੰਦੇ ਹੋਗੇ ਰਖਵਾ ਸਕਦੇ ਹੋਗੇ। ਤੇ ਇੱਕ ਮੈਨੂੰ ਮੈਸੇਜ ਆਇਆ ਸੀਗਾ ਕੱਲ ਵੀ ਤੁਸੀਂ ਦੁਪੱਟੇ ਸੀਗੇ ਦਿਖਾਉਣੇ ਸੀ, ਉਹ ਸ਼ੋਅ ਨਹੀਂ ਕੀਤੇ, ਉਹ ਮੈਂ ਤੁਹਾਨੂੰ ਅੱਜ ਦਿਖਾਉਂਗੀ ਵੀ ਕਿਸ ਤਰ੍ਹਾਂ ਦੀ ਆਪਣੀ ਡਾਈ ਹੈਗੀ। ਠੀਕ ਹੈ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਤਿੰਨ ਪ੍ਰਿੰਟ ਨੇਗੇ, ਤਿੰਨੇ ਪ੍ਰਿੰਟ ਨੇਗੇ, ਸਾਢੇ ਪੱਚੀ ਸੌ ਪ੍ਰਾਈਸ ਹੈਗਾ।
ਲਓ ਜੀ, ਨੈਕਸਟ ਆ ਜਾਊਗਾ ਜੀ ਗਲਾਸ ਸਟੱਫ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਇਹ ਵਾਲਾ। ਲਓ ਜੀ, ਤੇ ਬਹੁਤ ਸੋਹਣੇ ਫਲੋਰਾ ਪ੍ਰਿੰਟ ਲੈ ਕੇ ਆਏਂਗੇ ਆਪਾਂ। ਇਹਦੇ ਵਿੱਚ ਵੀ ਮਤਲਬ ਦੋ ਸੂਟ ਮਿਲਣਗੇ ਤੇ ਇੱਕ ਤਾਂ ਕਲਰ ਆ ਜਾਊਗਾ ਇਹ ਵਾਲਾ। ਲਓ ਜੀ, ਇਹ ਤੇ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋ ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ। ਜੇ ਤੁਸੀਂ ਇਦਾਂ ਹੀ ਲੈਣਾ ਚਾਹੁੰਦੇ ਹੋ ਤਾਂ ਇਦਾਂ ਹੀ ਇਦਾਂ ਵੀ ਲੈ ਸਕਦੇ ਹੋਗੇ। ਤੇ ਕਾਫੀ ਜ਼ਿਆਦਾ ਸੋਹਣੇ ਸੂਟ ਹੈ ਇਹ ਵਾਲਾ ਵੀ। ਤੇ ਇਹਦੇ ਨਾਲ ਦਾ ਦੂਜਾ ਕਲਰ ਹੈਗਾ ਗਾ ਮਹਿੰਦੀ। ਇਹਦੇ ਵਿੱਚ ਆਪਾਂ ਸਿਰਫ ਦੋ ਸ਼ੇਡ ਨੇਗੇ, ਪ੍ਰਾਈਸ ਸੇਮ ਰਹੇਗਾ ਸਾਢੇ ਪੱਚੀ ਸੌ। ਲਓ ਜੀ, ਦੂਜਾ ਸ਼ੇਡ ਇਹ ਵਾਲਾ ਹੈਗਾ, ਪਹਿਲਾ ਇਹ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਤੁਸੀਂ ਸਲਵਾਰ ਸੂਟ, ਜਿੱਦਾਂ ਕਿ ਫਰਸ਼ੀ ਸਲਵਾਰ ਵਗੈਰਾ ਟ੍ਰੈਂਡਿੰਗ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਸੂਟ, ਤਾਂ ਤੁਸੀਂ ਬਣਾ ਸਕਦੇ ਹੋਗੇ। ਤੇ ਨੈਕਸਟ ਕਲਰ ਇਹਦਾ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ, ਇਸ ਤਰ੍ਹਾਂ ਦਾ। ਲਓ ਜੀ, ਇਹ ਵਾਲਾ ਕਲਰ ਹੈਗਾ ਨੈਕਸਟ। ਲਓ ਜੀ, ਇਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਪਹਿਲਾਂ ਵਾਲਾ ਵੀ ਕਲਰ ਸੀਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਸੀਗਾ। ਪ੍ਰਾਈਸ ਸੇਮ ਰਹੇਗਾ ਸਾਢੇ ਪੱਚੀ ਸੌ। ਤੇ ਨੈਕਸਟ ਆ ਜਾਣਗੇ ਗਲਾਸ ਦੇ ਪ੍ਰਿੰਟ ਆ ਜਾਣਗੇ, ਗਲਾਸ ਸੂਟ ਜਿੱਦਾਂ ਕਿ ਆਪਾਂ ਪਹਿਲਾਂ ਦਿਖਾਏ ਸੀਗੇ ਤੁਹਾਨੂੰ, ਉਹਦੇ ਦੇਖੋ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਲਓ ਜੀ, ਕੁਆਲਿਟੀ ਵਾਈਜ਼ ਸਾਡਾ ਜਿਹੜਾ ਫੈਬਰਿਕ ਹੈਗਾ ਬਹੁਤ ਜ਼ਿਆਦਾ ਗੁੱਡ ਹੋਊਗਾ। ਤੇ ਇਹ ਜਿਹੜੇ ਨੇਗੇ ਇਹ ਪਲੇਨ ਫੈਬਰਿਕ ਤੇ ਆਪਾਂ ਜਿਹੜੇ ਨੇਗੇ ਪ੍ਰਿੰਟ ਰੈਡੀ ਕਰਵਾਏ ਨੇਗੇ। ਲਓ ਜੀ, ਗਲਾਸ ਸਟੱਫ ਦੇ ਕੇ ਨਾ ਫਿਰ ਇਹ ਪ੍ਰਿੰਟ ਰੈਡੀ ਕਰਵਾਏ ਹੋਏ ਨੇਗੇ ਸਾਰੇ। ਲਓ ਜੀ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਬਲੈਕ ਦੇ ਉੱਪਰ ਪ੍ਰਿੰਟ ਹੈਗਾ। ਤੇ ਪ੍ਰਾਈਸ ਇਹਦਾ ਵੀ ਸੇਮ ਰਹੂਗਾ ਸਾਢੇ ਪੱਚੀ ਸੌ। ਤੇ ਇਹ ਕੱਪੜਾ ਹੈਗਾ ਜਿਹੜਾ ਗਲਾਸ ਹੈਗਾ, ਬਹੁਤ ਜ਼ਿਆਦਾ ਸੋਹਣਾ ਲਾਈਟ weight fabric ਹੈ। ਇਹ ਨਹੀਂ ਹੈਗਾ ਵੀ ਇਹ ਹਾਰਡ ਵਾਲਾ ਫੈਬਰਿਕ ਹੈ, ਹਾਰਡ ਵਾਲਾ ਨਹੀਂ ਹੈਗਾ। ਤੇ ਭੈਣਾਂ ਨੇ ਪਿਛਲੀ ਵਾਰ ਦੋ ਦੋ ਤਿੰਨ ਤਿੰਨ ਸੂਟ ਮੰਗਵਾਏ ਸੀਗੇ ਤੇ ਕੁਛ ਕੁ ਸੂਟ ਆਪਣੇ ਕੋਲੇ ਮਤਲਬ ਨਹੀਂ ਮਿਲੇ ਸੀਗੇ ਹਨਾ, ਸੇਮ ਪ੍ਰਿੰਟ ਵੀ ਨਹੀਂ ਮਿਲੇ ਹੈਗੇ, ਪਰ ਤੁਸੀਂ ਇਹਦੇ ਵਿੱਚੋਂ ਜਿਹੜਾ ਲੈ ਸਕਦੇ ਹੋਗੇ। ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਕਾਫੀ ਆਰਡਰ ਸੀਗੇ, ਨਹੀਂ ਮਿਲੇ ਕਈਆਂ ਭੈਣਾਂ ਨੂੰ। ਲਓ ਜੀ, ਪਹਿਲਾ ਕਲਰ ਇਹਦੇ ਵਿੱਚ ਇਹ ਵਾਲਾ, ਬਲੈਕ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਮਲਟੀ ਕਲਰ ਦਾ ਪ੍ਰਿੰਟ ਕੀਤਾ ਹੋਇਆ ਹੈਗਾ। ਇਦਾਂ ਹੀ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ। ਤੇ ਲਓ ਜੀ, ਨੈਕਸਟ ਹੈਗਾ ਡਾਰਕ ਫਰੋਜ਼ੀ ਸ਼ੇਡ ਹੈਗਾ। ਇਹ ਇਦਾਂ ਦੇ ਹੀ ਫਲੋਰੋ ਪ੍ਰਿੰਟ ਆਉਂਦੇ ਨੇਗੇ ਤੇ ਇਦਾਂ ਹੀ ਸੋਹਣੇ ਲੱਗਦੇ ਨੇਗੇ ਸਾਰੇ ਪ੍ਰਿੰਟ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ। ਦੇਖੋ ਪ੍ਰਿੰਟਿੰਗ, ਡਿਜ਼ਾਈਨ, ਕਲਰ ਸਾਰੇ ਇੱਕ ਤੋਂ ਇੱਕ ਹਟ ਕੇ ਲੈ ਕੇ ਆਉਣੇ ਆ ਡੇਲੀ ਤੁਹਾਡੇ ਲਈ, ਭੈਣਾਂ ਲਈ ਰੋਜ਼ ਨਵੇਂ ਪ੍ਰਿੰਟ, ਰੋਜ਼ ਨਵਾਂ ਫੈਬਰਿਕ ਹਨਾ, ਅਲੱਗ-ਅਲੱਗ ਕੁਆਲਿਟੀ ਦਾ ਲੈ ਕੇ ਆਉਂਦੇ ਆ। ਪਰ ਕੁਆਲਿਟੀ ਵਾਈਜ਼ ਜਿਹੜਾ ਕੱਪੜਾ ਹੋਊਗਾ ਸਾਡਾ ਪੂਰਾ ਇੱਕ ਨੰਬਰ ਹੋਊਗਾ। ਇਹ ਨਹੀਂ ਹੈਗਾ ਵੀ ਕੋਈ ਸਟੱਫ ਵੀ ਵਧੀਆ ਨਹੀਂ ਹੋਊਗਾ। ਲਓ ਜੀ, ਇਸ ਤਰ੍ਹਾਂ ਹੀ ਆ ਜਾਊਗਾ ਜੀ ਨੈਕਸਟ ਕਲਰ। ਤੁਸੀਂ ਪ੍ਰਿੰਟ ਡਿਜ਼ਾਈਨ ਚੈੱਕ ਕਰੋ। ਇਹ ਸਾਰੇ ਆਪਣੇ ਡਿਜ਼ਾਈਨ ਰੈਡੀ ਕਰਵਾਏ ਹੋਏ ਨੇਗੇ, ਤਾਂ ਕਰਕੇ ਇਹ ਕਿਸੇ ਨਾਲ ਕੋਈ ਮੈਚ ਨਹੀਂ ਕਰਦੇ ਹੈਗੇ ਡਿਜ਼ਾਈਨ ਇਸ ਤਰ੍ਹਾਂ ਦੇ। ਲਓ ਜੀ, ਪ੍ਰਾਈਸ ਇਹਦਾ ਵੀ ਸੇਮ ਰਹੂਗਾ ਜੀ ਸਾਢੇ ਪੱਚੀ ਸੌ। ਤੇ ਇਹਦੇ ਨਾਲ ਤੁਸੀਂ ਕੰਟਰਾਸਟ ਦੇ ਵਿੱਚ ਦੁਪੱਟਾ ਰੱਖਣਾ, ਕੰਟਰਾਸਟ ਦੇ ਵਿੱਚ ਰੱਖ ਸਕਦੇ ਹੋਗੇ, ਨਹੀਂ ਫਿਰ ਤੁਸੀਂ ਜੇ ਦੁਪੱਟਾ ਰੱਖਣਾ ਚਾਹੁੰਦੇ ਹੋਗੇ ਤਾਂ ਮਸਟਰਡ ਸ਼ੇਡ ਦਾ ਦੁਪੱਟਾ ਰੱਖ ਸਕਦੇ ਹੋ ਤੇ ਪਿੰਕ, ਇੱਦਾਂ ਤੁਸੀਂ ਕੰਟਰਾਸਟ ਵੀ ਬਣਾ ਸਕਦੇ ਹੋ ਟਾਈ ਐਂਡ ਡਾਈ ਦਾ। ਲਓ ਜੀ, ਬਾਕੀ ਜਿਹੜਾ ਇਹ ਕਲਰ ਆਊਗਾ, ਮੈਂ ਭੈਣਾਂ ਨੂੰ ਹੁਣ ਕਹਿ ਦਿੰਦੀ ਆ, ਦੁਪੱਟਾ ਡਾਈ ਕਰਾਉਂਗੇ ਤਾਂ ਆਹ ਵਾਲਾ ਫਰੋਜ਼ੀ ਕਲਰ ਆ ਜਿਹੜਾ, ਇਹ ਫੁੱਲ ਪਿਓਰ ਤੇ ਆਊਗਾ। ਫੁੱਲ ਪਿਓਰ ਤੁਸੀਂ ਔਰਗੈਂਜ਼ਾ ਲੈ ਸਕਦੇ ਹੋ, ਫੁੱਲ ਪਿਓਰ ਤੁਸੀਂ ਚਨੌਨ ਲੈ ਸਕਦੇ ਹੋਗੇ, ਫੁੱਲ ਪਿਓਰ ਤੁਸੀਂ ਕੋਟੇ ਦਾ ਦੁਪੱਟਾ ਲੈ ਸਕਦੇ ਹੋਗੇ, ਉਹ ਤੇ ਤੁਸੀਂ ਇਹ ਡਾਈ ਕਰਵਾ ਸਕਦੇ ਹੋਗੇ, ਪਰ ਸੈਮੀ ਤੇ ਇਹ ਕਲਰ ਨਹੀਂ ਆਉਣਾ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਹਿ ਦਿੰਦੀ ਆ, ਜੇ ਤੁਸੀਂ ਸੈਮੀ ਦੁਪੱਟਾ ਨਹੀਂ ਲੈਣਾ ਚਾਹੁੰਦੇ ਹੈਗੇ ਤਾਂ ਤੁਸੀਂ, ਸੌਰੀ, ਜੇ ਤੁਸੀਂ ਫੁੱਲ ਪਿਓਰ ਦੁਪੱਟਾ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਸੈਮੀ ਦੇ ਉੱਪਰ ਇੱਕ ਕਲਰ ਦਾ ਕਰਾ ਸਕਦੇ ਹੋ ਮਜੈਂਟਾ, ਜਾਂ ਫਿਰ ਟਾਈ ਐਂਡ ਡਾਈ ਇਹਦੇ ਵਿੱਚ ਵੀ ਪਵਾ ਸਕਦੇ ਹੋ, ਪਰ ਫਰੋਜ਼ੀ ਕਲਰ ਨਹੀਂ ਆਉਣਾ ਹੈਗਾ ਫਿਰ ਵੀ ਸੈਮੀ 'ਚ, ਇਹ ਫੁੱਲ ਪਿਓਰ ਤੇ ਆਊਗਾ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖੋ, ਸਕਿਨ ਤੇ ਰੈੱਡ। ਲਓ ਜੀ, ਇਹ ਵਾਲਾ ਪ੍ਰਿੰਟ ਦੇਖ ਸਕਦੇ ਹੋਗੇ, ਇਹਨੂੰ ਵੀ ਤੁਸੀਂ ਸੇਮ ਡਾਈ ਕਰਵਾ ਸਕਦੇ ਹੋਗੇ, ਮਤਲਬ ਡਬਲ ਡਾਈ ਕਰਾ ਸਕਦੇ ਹੋ ਟਾਈ ਐਂਡ ਡਾਈ, ਤੇ ਕਾਫੀ ਜ਼ਿਆਦਾ ਸੋਹਣੀ ਰਹੂਗੀ। ਬੇਸ ਕਲਰ ਤੁਸੀਂ ਸਕਿਨ ਰੱਖ ਸਕਦੇ ਹੋਗੇ। ਜਿਹੜਾ ਇਹ ਰੈੱਡ ਮਹਿਰੂਨ ਜਿਹਾ ਸ਼ੇਡ ਹੈਗਾ, ਇਹ ਤੁਸੀਂ ਵਿੱਚ ਕਲਰ ਪਵਾ ਸਕਦੇ ਹੋ। ਇਹਦੇ ਨਾਲ ਇੱਕ ਹੋਰ ਸ਼ੇਡ ਹੈਗਾ ਲਾਈਟ, ਉਹਦਾ ਵੀ ਕਲਰ ਪਵਾ ਸਕਦੇ ਹੋਗੇ। ਇਸ ਤਰ੍ਹਾਂ ਟਾਈ ਐਂਡ ਡਾਈ ਜਿਹੜਾ ਬਣਾ ਸਕਦੇ ਹੋ ਤੁਸੀਂ ਇਹਨੂੰ। ਲਓ ਜੀ, ਲਓ ਜੀ, ਨੈਕਸਟ ਪ੍ਰਿੰਟ ਹੈਗਾ ਜੀ ਰਸਟ ਸ਼ੇਡ ਦੇ ਉੱਪਰ। ਲਓ ਜੀ, ਦੇਖੋ ਪ੍ਰਿੰਟ ਤੁਸੀਂ ਦੇਖੋ, ਇਹ ਵਾਲਾ ਵੀ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਨਾਲ ਤੁਸੀਂ ਰਸਟ ਸ਼ੇਡ ਦਾ ਹੀ ਦੁਪੱਟਾ ਰੱਖ ਸਕਦੇ ਹੋ ਇੱਕ ਬੇਸ ਦਾ, ਕਿਉਂਕਿ ਇਹਦੇ ਵਿੱਚ ਕਲਰ ਪਹਿਲਾਂ ਹੀ ਬਹੁਤ ਜ਼ਿਆਦਾ ਨੇ ਮਲਟੀ ਸ਼ੇਡ, ਤਾਂ ਕਰਕੇ ਫਿਰ ਉਦਾਂ ਦੀ ਤੁਸੀਂ ਲੈਸ ਲਗਵਾ ਸਕਦੇ ਹੋਗੇ, ਇੱਦਾਂ ਸੋਹਣਾ ਬਣੂਗਾ ਇਹ। ਬਾਕੀ ਤੁਸੀਂ ਫਰੋਕਸ ਵਗੈਰਾ ਬਣਾਉਣੇ, ਸੂਟ ਵਗੈਰਾ ਬਣਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਬੇਫਿਕਰ ਹੋ ਕੇ ਇਹਨਾਂ ਦੇ ਬਣਾ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਲੱਗਣਗੇ। ਲਓ ਜੀ, ਨੈਕਸਟ ਕਲਰ ਆ ਗਿਆ ਜੀ, ਫੇਰ ਫਰੋਜ਼ੀ ਦੇ ਵਿੱਚ ਆ ਗਿਆ। ਲਓ ਜੀ, ਨੈਕਸਟ ਕਲਰ ਹੈਗਾ ਗਾ ਫਰੋਜ਼ੀ ਦੇ ਵਿੱਚ। ਇਹ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਪ੍ਰਿੰਟ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ। ਆਮ ਨਾਰਮਲ ਪ੍ਰਿੰਟ ਨਹੀਂ ਹੈਗੇ ਇਹ, ਸਾਰੇ ਬਹੁਤ ਜੈਨੂਅਨ ਜਿਹੇ ਪ੍ਰਿੰਟ ਨੇਗੇ। ਇਹਨੂੰ ਵੀ ਤੁਸੀਂ ਜਿੱਦਾਂ ਮਰਜ਼ੀ ਰੈਡੀ ਕਰਵਾ ਲਓ। ਜੇ ਤੁਸੀਂ ਸਾਡੇ ਤੋਂ ਰੈਡੀ ਕਰਵਾਉਣੇ ਹੋਗੇ ਤਾਂ ਡਿਜ਼ਾਈਨ ਸਾਡੇ ਤੇ ਛੱਡ ਸਕਦੇ ਹੋਗੇ, ਤੁਹਾਨੂੰ ਪੂਰਾ ਇੱਕ ਨੰਬਰ ਡਿਜ਼ਾਈਨ ਸਟਿਚਿੰਗ ਕਰਕੇ ਦਵਾਂਗੇ। ਤੁਹਾਡਾ ਮੇਜ਼ਰਮੈਂਟ ਪਰਫੈਕਟ ਹੋਣਾ ਚਾਹੀਦਾ ਹੈਗਾ ਤਾਂ ਕਿ ਸਟਿਚਿੰਗ ਹੈ ਜਿਹੜੀ ਸੋਹਣੀ ਬਣ ਸਕੇ। ਲਓ ਜੀ, ਫਿਰ ਆ ਜਾਊਗਾ ਜੀ ਆਫ ਵਾਈਟ ਦੇ ਉੱਪਰ ਹੈਗਾ ਪ੍ਰਿੰਟ ਇਹ ਵਾਲਾ।
ਲਓ ਜੀ, ਆਫ ਵਾਈਟ ਦੇ ਉੱਪਰ ਤੁਸੀਂ ਦੇਖ ਸਕਦੇ ਹੋਗੇ, ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈ ਵੀ, ਮਲਟੀ ਦੇ ਵਿੱਚ ਹੈਗਾ ਪ੍ਰਿੰਟ ਸਾਰਾ। ਤੇ ਇਹਦੇ ਨਾਲ ਵੀ ਤੁਸੀਂ ਦੁਪੱਟਾ ਟਾਈ ਐਂਡ ਡਾਈ ਰੱਖ ਸਕਦੇ ਹੋਗੇ, ਜਿਵੇਂ ਵੀ ਰੱਖਣਾ ਚਾਹੁੰਦੇ ਹੋਗੇ, ਆਪਣੀ ਚੁਆਇਸ ਅਕੋਰਡਿੰਗ ਦੁਪੱਟਾ ਰੱਖ ਸਕਦੇ ਹੋ। ਮੈਂ ਤੁਹਾਨੂੰ ਦੁਪੱਟੇ ਸ਼ੋਅ ਕਰਦੀ ਸੀਗੀ ਵੀ ਆਪਾਂ ਕਿਸ ਤਰ੍ਹਾਂ ਦੇ ਰੈਡੀ ਕਰਵਾਏ ਨੇਗੇ। ਕੱਲ੍ਹ ਦੁਪੱਟੇ ਬਣ ਕੇ ਆਏ ਸੀ, ਕਾਫੀ ਜ਼ਿਆਦਾ ਸੋਹਣੇ ਸੀਗੇ, ਪਰ ਇਹਦੇ ਵਿੱਚ ਇਸ ਤਰ੍ਹਾਂ ਸਿੰਗਲ ਹੀ ਡਾਇਮੰਡ ਪਾਏ ਹੋਏ ਨੇ, ਪਰ ਕਲਰ ਦੋ ਦਿੱਤੇ ਹੋਏ ਨੇ ਡਾਇਮੰਡ ਦੇ ਵਿੱਚ ਵੀ। ਇਹ ਵੀ ਮਤਲਬ ਜਿਹੜਾ ਦੁਪੱਟਾ ਹੈਗਾ, ਇਸ ਤਰ੍ਹਾਂ ਤੁਸੀਂ ਟਾਈ ਐਂਡ ਡਾਈ ਕਰਾ ਸਕਦੇ ਹੋ। ਤੇ ਬਾਕੀ ਮੈਂ ਤੁਹਾਨੂੰ ਹੋਰ ਵੀ ਸ਼ੋਅ ਕਰ ਦਿੰਦੀ ਹਾਂ ਜੇ ਟਾਈ ਐਂਡ ਡਾਈ ਹੋਇਆ। ਬਾਕੀ ਕੱਲ੍ਹ ਬਣ ਕੇ ਆਏ ਸੀ ਦੁਪੱਟੇ, ਕਾਫੀ ਟਾਈ ਐਂਡ ਡਾਈ ਬਣ ਕੇ ਆਏ ਸੀਗੇ। ਉਹ ਅੱਜ ਲੈਸਿਸ ਵਗੈਰਾ ਲਈ ਚਲੇ ਗਏ, ਤਾਂ ਕਰਕੇ ਮੇਰੇ ਕੋਲ ਨਹੀਂ ਹੈਗੇ। ਕੱਲ੍ਹ ਬਣ ਕੇ ਆਉਣਗੇ ਰਿਪੀਟ ਦੁਪੱਟੇ ਟਾਈ ਐਂਡ ਡਾਈ, ਫਿਰ ਤੁਹਾਨੂੰ ਸ਼ੋਅ ਕਰੂੰਗੀ। ਜਿਹੜੇ ਅੱਜ ਦੁਪੱਟੇ ਆਪਾਂ ਲੈਸਾਂ ਲਗਾਉਣ ਲਈ ਦਿੱਤੇ ਨੇਗੇ, ਉਹ ਮਤਲਬ ਡਾਈ ਕਾਫੀ ਜ਼ਿਆਦਾ ਸੋਹਣੇ ਹੋਏ ਸੀ, ਬਹੁਤ ਜ਼ਿਆਦਾ ਸੋਹਣੇ ਨਵੇਂ ਡਿਜ਼ਾਈਨ ਪਾਏ ਸੀਗੇ। ਤੁਸੀਂ ਇਹਨੂੰ ਕੋਈ ਵੀ ਮਤਲਬ ਦੁਪੱਟਾ ਰੱਖ ਸਕਦੇ ਹੋ। ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਕਾਹਦਾ ਦੁਪੱਟਾ ਰੱਖੀਏ ਨਾ, ਤੁਸੀਂ ਕੋਈ ਵੀ ਰੱਖ ਸਕਦੇ ਹੋਗੇ। ਮੇਰੇ ਖਿਆਲ ਦੇ ਵਿੱਚ ਇਹਨਾਂ ਨਾਲ ਬੈਂਬਰ ਦਾ ਦੁਪੱਟਾ ਕਾਫੀ ਜ਼ਿਆਦਾ ਸੋਹਣਾ ਲੱਗੂਗਾ, ਜਾਂ ਫਿਰ ਇਸ ਤਰ੍ਹਾਂ ਤੁਸੀਂ ਇਹ ਸੌਫਟ ਬਰਬਰੀ ਦਾ ਦੁਪੱਟਾ ਵੀ ਬੈਂਬਰ ਦੀ ਤਰ੍ਹਾਂ ਹੈਗਾ, ਬਹੁਤ ਲਾਈਟ ਵੇਟ, ਤਾਂ ਤੁਸੀਂ ਇਹ ਵਾਲਾ ਦੁਪੱਟਾ ਵੀ ਲੈ ਸਕਦੇ ਹੋਗੇ। ਜੇ ਤੁਸੀਂ ਮੈਨੂੰ ਦੇਖਦੇ ਹੋਗੇ ਇੰਸਟਾਗ੍ਰਾਮ ਤੇ, ਤਾਂ ਸੇਮ ਚੈਨਲ ਦਾ ਨੇਮ ਹੈ ਇੰਸਟਾਗ੍ਰਾਮ ਤੇ Goodlookreepsboutique ਤੇ। ਉੱਥੇ ਵੀ ਆਪਾਂ ਰੀਲਸ ਵਗੈਰਾ ਸਾਰੀਆਂ ਪਾਉਂਦੇ ਆ ਚੰਗੀ ਤਰ੍ਹਾਂ। ਜਿਹੜੀਆਂ ਭੈਣਾਂ ਫੋਟੋਆਂ ਮੰਗਦੀਆਂ ਹੁੰਦੀਆਂ ਨੇਗੀਆਂ, ਤਾਂ ਤੁਸੀਂ ਉੱਥੇ ਜਾ ਕੇ ਪ੍ਰੋਪਰ ਵੀਡੀਓ ਇੱਕ ਇੱਕ ਸੂਟ ਦੀ ਪਾਈ ਹੁੰਦੀ ਹੈਗੀ, ਤਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਤਾਂ ਤੁਸੀਂ ਮੈਨੂੰ ਉੱਥੇ ਵੀ ਡੀਐਮ ਕਰ ਸਕਦੇ ਹੋਗੇ, ਜਾਂ ਫਿਰ ਆਪਣਾ WhatsApp ਦਾ ਨੰਬਰ ਦਿੱਤਾ ਹੋਏਗਾ, ਤਾਂ ਤੁਸੀਂ ਮੈਨੂੰ WhatsApp ਤੇ ਵੀ ਆਪਣਾ ਬੁਕਿੰਗ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।